ਪਿੰਡ ਮਹਿਮਾ ਸਰਜਾ ਵਿੱਚ ਪੰਜ ਸਾਬਕਾ ਪੰਜ ਜਗਰਾਜ ਸਿੰਘ ਚਿੜੀ ਦੇ ਘਰ ਜੋ ਕਿ ਲੱਖਾਂ ਰੁਪਏ ਦਾ ਕਪੜਾ ਕਰਕੇ ਪਿੰਡ ਮਹਿਮਾ ਸਰਜਾ ਚੋਂ ਫਰਾਰ ਦੱਸਿਆ ਜਾ ਰਿਹਾ ਹੈ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸੀ ਅਸਲ ਮੁੱਦਾ ਤੇ ਕੀ ਕਾਰਨ ਇਹਨਾਂ ਨੂੰ ਅੱਜ ਉਸ ਦੇ ਗੇਟ ਅੱਗੇ ਆ ਘੱਟ ਕਰਨਾ ਪਿਆ ਸਤੀਕਾ ਵੀਰ ਜੀ ਕੀ ਗੱਲ ਸੀ ਮਾਤਾ ਜੀ ਬਟ ਗੱਲ ਆਈ ਸੀ ਵੀ ਇਹਨਾਂ ਨੇ ਲਾਉਣ ਲਈ ਗਿਆ ਸਾਥੋਂ ਸਾਰਿਆਂ ਤੋਂ ਅੱਛਾ ਜੀ ਸਾਡੇ ਘਰ ਘਰ ਦੇ ਮੇਰੇ ਦੋ ਤਿੰਨ ਨੋਹਾ ਦੇ ਲਾਉਣਾ ਸੱਤ ਸੱਤ ਚੱਲਦੇ ਆ ਤੇ ਚਾਰ ਮੇਰੇ ਚੱਲਦੇ ਸਾਰੇ ਦੇ ਸਾਰੇ ਚੱਲਦੇ ਪੰਜ ਹੀ ਨਹੀਂ ਵਰਤੀ ਉਹਦੇ ਚੋਂ ਨੇ ਪੈਸੇ ਨਹੀਂ ਕਢਵਾਏ ਕਿ ਤੁਸੀਂ ਕਢਵਾਏ ਪੈਸੇ ਤਾਂ ਅਸੀਂ ਕਢਵਾਏ ਆ ਅੱਛਾ ਪਹਿਲੀ ਲੈਂਦਾ ਸੀ ਤੇ ਨਾਲ ਹੀ ਜਾਂਦਾ ਸੀ ਸਾਡੇ ਗੱਲ ਮੱਕਾ ਅੱਛਾ ਬੰਕ 'ਚ ਨਾਲ ਜਾਂਦਾ ਸੀ ਜੇ ਸਾਡ ਇੱਕ ਬਹੂ ਸਾਡੀ ਡਾਇਰੈਕਟਰ ਸੀਗੀ ਅੱਛਾ ਜੀ ਉਹਨੇ 5000 ਰੁਪਏ ਰੁਪਿਆ ਕਹਿੰਦਾ ਕਿ ਵੀ ਕੰਪਨੀ ਵਾਲੇ ਲੈਣਗੇ ਚਾਹ ਪਾਣੀ ਕਰਨਗੇ ਉਹ ਆਪ ਦਾ ਅੱਛਾ ਜੀ ਇਹ 5000 ਸਾਡੀ ਬਹੂ ਨੇ ਕੰਪਨੀ ਵਾਲਿਆਂ ਨੂੰ ਦੇਤਾ ਪਤਾ ਨਹੀਂ ਆਪਾਂ ਨੇ ਦਿੱਤਾ ਕਿ ਨਹੀਂ ਦਿੱਤਾ ਤੇ ਸਾਰੇ ਕਢਾ ਕੇ ਇਹਨੂੰ ਦੇਤਾ ਅੱਛਾ ਅੱਛਾ ਹਾਂਜੀ ਪ੍ਰਧਾਨ ਜੀ ਧੂਪ ਵੀ ਇਹਦੇ ਕੋਲੇ ਆ ਸਾਰੇ ਸਾਡੇ ਸਾਰੇ ਸੰਦ ਕਰੀ ਬੈਠਾ ਅੱਛਾ ਜੀ ਹਾਂਜੀ ਹਾਂਜੀ ਪ੍ਰਧਾਨ ਜੀ ਤੁਹਾਡਾ ਕੀ ਕਹਿਣਾ ਹੈ ਸਾਡਾ ਕਹਿਣਾ ਹੈ ਜੀ ਇਹ ਆਪਣਾ ਤੁਹਾਨੂੰ ਪਤਾ ਹੀ ਹੈ ਜਗਰਾਤ ਸਿੰਘ ਪੰਚਾਇਤ ਮੈਂਬਰ ਕਾਂਗਰਸ ਸਰਕਾਰ ਵਲੇ ਰਿਆ ਤੇ ਕਾਂਗਰਸ ਸਰਕਾਰ ਦਾ ਮੈਂਬਰ ਹੈ ਇਹ ਪੰਚਾਇਤ ਮੈਂਬਰ ਹੈ ਇਹ ਕਾਂਗਰਸ ਸਰਕਾਰ ਦੀ ਸ਼ਹਿਦ ਓਦੋਂ ਮਨ ਲ ਇਹਨਾਂ ਨੇ ਲੋਨਾਂ ਦਾ ਕੰਮ ਕਰਾਇਆ ਗਰੀਬ ਲੋਕਾਂ ਤੋਂ ਪੈਸੇ ਮਨ ਲ ਤਿੰਨ ਪਰਿਵਾਰ ਦੇ ਜਾਂ ਚਾਰ ਪਰਿਵਾਰ ਦੇ ਮੈਂਬਰਾਂ ਸੀ ਸਾਡੇ ਦੋਹਾਂ ਦੇ ਮਨ ਲ ਪੈਸੇ ਆਪ ਰੱਖਾ ਰੱਖ ਲੈਂਦਾ ਸੀ ਦੋਹਾਂ ਦੇ ਗਾਂ ਦਵਾ ਦਿੰਦਾ ਸੀ ਬਜਿਹੜਾ ਖਾਤੇ 'ਚ ਪੈਸੇ ਹੁੰਦੇ ਸੀ ਇਹਨਾਂ ਦੇ ਖਾਤੇ 'ਚ ਹੁੰਦੇ ਸੀ ਇਹਨਾਂ ਤੋਂ ਨਕਦ ਕਢਵਾ ਲੈਂਦਾ ਸੀਗਾ ਜੇ ਤੁਹਾਡਾ ਲੋਨ ਤਾਂ ਕਰਾਵਾਂਗੇ ਜੇ ਤੁਸੀਂ ਅੱਧੇ ਤੁਸੀਂ ਰੱਖ ਲਿਓ ਉਹਦੇ ਸਾਨੂੰ ਦੇ ਦਿਓ ਤੇ ਭਰੀ ਅਸੀਂ ਤੁਹਾਡੇ ਚੱਲਿਆ ਕਰਾਂਗੇ ਪਰ ਉਹਨਾਂ ਨੇ ਕੀ ਕੀਤਾਗਾ ਇਹਨਾਂ ਨਾਲ ਠੱਗੀ ਹੈ ਮਾਰੀ ਹੈ ਪਹਿਲਾਂ ਤਾਂ ਇੱਕ ਦੋ ਦੋ ਕਿਸ਼ਤਾਂ ਭਰਦਾ ਰਿਹਾ ਸਹੀ ਮੁੜ ਕੇ ਇਹਨਾਂ ਦੇ ਜਮ੍ਹਾਂ ਵਾਸ ਕੇ ਸਾਰਿਆਂ ਦਾ ਲੈ ਕੇ ਮਲਕਾ ਟੋਕਾ ਟ ਮੇਰੇ ਹਸਾਬ ਨਾਲ ਆ 50 60 ਲੱਖ ਰੁਪਈਆ ਤੇ ਸਾਰੇ ਪਿੰਡ ਦੇ ਪੈਸੇ ਲੈ ਕੇ ਤੇ ਲੋਨ 70000 ਦਾ ਕਿਸੇ ਦਾ ਲੱਖ ਦਾ ਕਿਸੇ ਦਾ 50000 ਦਾ ਲੈ ਕੇ ਟੱਪ ਗਿਆ ਗਰੀਬ ਲੋਕ ਕਿੱਥੋਂ ਭਰਨ ਆ ਖੜੇ ਆ ਕੇ ਬੈਂਕ ਵਾਲੇ ਕਹਿੰਦੇ ਅਸੀਂ ਪੈਸੇ ਲੈਣੇ ਆ ਛੋਡੇ ਖਾਤੇ ਜਾਏ ਆ ਜਿਹੜੇ ਬੈਂਕ ਵਾਲੇ ਇਹਨਾਂ ਦੇ ਏਜੰਟ ਆਉਂਦੇ ਸੀ ਇੱਥੇ ਇਹ ਸਭਤ ਹੀ ਉਹਨਾਂ ਦਾ ਵਿੱਚ ਸੀਗਾ ਕਿਉਂ ਇਹ ਗਰੀਬ ਅਨਪੜ ਇਹਨਾਂ ਨੂੰ ਤਾਂ ਸਬਜ਼ੀ ਲੈਣ ਦਾ ਪਤਾ ਨਹੀਂ ਕੀ ਰੇਟ ਆ ਕੀ ਗੱਲ ਆ ਕੀ ਬਾਤ ਆ ਇਹਨਾਂ ਤੋਂ 420 ਕੀਤੀ ਇਹਨਾਂ ਨੇ ਤੇ ਇਸ ਤੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਇਹਦੇ ਪਰਚਾ ਪਾਇਆ ਜਾਵੇ ਇਹਦੇ ਘਰਦਿਆਂ ਦੇ ਵੀ ਤੇ ਇਹਦੇ ਵੀ ਪਰਚਾ ਪਾਇਆ ਜਾਵੇ ਇਹਨਾਂ ਦੇ ਇਨਸਾਫ ਦਵਾਏ ਇਹਨਾਂ ਦੇ ਜਿੰਨੇ ਪੈਸੇ ਨੱਪਿਆ ਇਹਨਾਂ ਦੇ ਪੈਸੇ ਦਵਾਏ ਜਾਣ ਹਾਂਜੀ 1.90 ਹਾਂ 1 ਕਰੋੜ 90 ਹਾਂ 1 ਕਰੋੜ 90 ਹਜ਼ਾਰ ਪੰਨ ਮੈਂ ਕਿੰਨਾ ਨਹੀਂ ਤੁਹਾਡਾ 2.5 ਲੱਖ ਰੁਪਇਆ ਇੱਕ ਐਸਾ ਬਾਈਕਰਸਾਈਕਲ ਜੈਡੀ ਆ 20000 ਨਕਦ ਕੈਸਾ ਤੇ 2.5 ਬੁੜੀਆਂ ਦਾ ਸਾਡਾ ਲੋਨ ਚੱਲਦਾ ਸੀ ਉਹ ਸਾਰਾ 55000 ਉਹ ਲੈ ਗਿਆ ਚੱਕ ਕੇ ਤਾਂ ਦੋ ਮੇਰੀ 9 ਦੇ ਲੋਨ ਲੈ ਗਿਆ ਚੱਕ ਕੇ ਇੱਕ 35 ਦਾ ਇੱਕ 40 ਦਾ ਨਹੀਂ ਉਹਨਾਂ ਨੇ ਚੱਕਿਆ ਕਿ ਤੁਸੀਂ ਉਹਨਾਂ ਨੇ ਨਹੀਂ ਚੱਕਿਆ ਜੀ ਸਾਰਾ ਤੁਸੀਂ ਨਹੀਂ ਚੱਕਿਆ ਨਹੀਂ ਅਸੀਂ ਨਹੀਂ ਚੱਕਿਆ ਅਸੀਂ ਕਰਵਾ ਕੇ ਰੱਤੇ ਲੋਨ ਨਾਲੇ ਉਹ ਤੇ ਮੈਂ ਤੋਂ ਵੀ ਅੱਗੇ ਦੋ ਪਹਿਲਾਂ ਸੈਂਡ ਕਰੇ ਹੋਏ ਸੀਗੇ ਤੇ ਆਪ ਵੀ ਬੈਂਕ ਚਲੇ ਜਾ ਕੇ ਮੈਨੂੰ ਕਹਿੰਦਾ ਸਾਈਨ ਕਰਾ ਮੈਂ ਜਿਹਨੂੰ ਮੈਂ ਪ੍ਰੂਫ ਨਹੀਂ ਆ ਰਿਹਾ ਚ ਲੋਨ ਨਹੀਂ ਚੱਕਿਆ ਹੈਗਾ ਮੈਂ ਕਹਿੰਦਾ ਸਾਈਨ ਕਰਾ ਕਹਿੰਦਾ ਪ੍ਰਮੇਂਦਰ ਅੱਜ ਤੈਨੂੰ ਪੈਸੇ ਦੇਰ ਮੈਨੂੰ ਪੰਛੀ ਨਹੀਂ ਦੇ ਕੇ 2.5 ਲੱਖ ਦਾ 2.5 ਲੱਖ ਲੈ ਗਿਆ 50 50 ਦੇ ਪੈਸੇ ਲੋਨ ਦੇ ਤੇ ਸਾਡੇ ਵੀ ਉਹ ਪਰਚੇ ਵਾਲੇ ਆ ਜਿਹੜਾ 6000 ਤੇ 50000 ਉਹ ਆ ਤੇ 28000 ਦੀ ਮੇਰੀ ਰੇੜੀ ਅੰਗ ਕੇ ਲੈ ਆਇਆ ਉਹਦੇ ਚ ਮੈਨੂੰ ਕੋਈ ਪੈਸਾ ਨਹੀਂ ਦਿੱਤਾ 20000 ਕਿਸੇ ਤੋਂ ਮੈਂ ਧਾਰ ਦਵਾਤਾ ਸੀ ਕੋ ਨਹੀਂ ਅੰਮ੍ਰਿਤ ਮੈਂ ਮਾ ਸੱਜਾ ਤੋਂ ਕਾਂਗਰਸੀ ਮੈਂਬਰ ਵੱਡਾ ਕਪੜਾ ਕਰਕੇ ਫਰਾਰ ਦੱਸਿਆ ਜਾ ਰਿਹਾ ਹੈ ਇਹ ਕੋਈ ਇਕੱਲੇ ਇਸ ਦਾ ਨਹੀਂ ਇਸ ਦੇ ਵਿੱਚ ਬੈਂਕ ਮੈਨੇਜਰਾਂ ਤੇ ਹੋਰ ਅਧਿਕਾਰੀ ਵੀ ਦੋਸ਼ੀ ਹੋ ਸਕਦੇ ਹਨ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਸ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਗਰੀਬਾਂ ਨੂੰ ਇਨਸਾਫ ਦਵਾਇਆ ਜਾਵੇ ਜਗਰਾ ਸਿੰਘ ਮੈਂਬਰ ਮੁਰਦਾਬਾ ਜਗਰਾ ਸਿੰਘ ਮੈਂਬਰ ਮੁਰਦਾਬਾ ਜਗਰਾ ਸਿੰਘ ਮੈਂਬਰ ਮੁਰਦਾਬਾ ਜਗਰਾ ਸਿੰਘ ਮੈਂਬਰ ਮੁਰਦਾਬਾ